ਕਿ ਸਰਕਾਰ ਮੰਗਾਂ ਪੂਰੀਆਂ ਕਰਨ ਦੀ ਬਜਾਏ ਮੁਲਾਜ਼ਮਾਂ ਨਾਲ ਸ਼ੋਸ਼ਣ ਕਰਨ ਵੱਲ ਜ਼ਿਆਦਾ ਧਿਆਨ ਆ।
ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ, ਕਿਉਂਕਿ ਅਕਸਰ ਹੀ ਤੁਸੀਂ ਦੇਖਦੇ ਹੋ ਕਿ ਜੇ ਅਸੀਂ ਕੋਈ ਬੰਦ ਦਾ ਸੱਦਾ ਦਿੰਦੇ ਹਾਂ ਤਾਂ ਸਾਡੇ ਤੇ ਸਿੱਧਾ ਇਲਜ਼ਾਮ ਲਾਇਆ ਜਾਂਦਾ ਕਿ ਇਹ ਬੰਦ ਕਰਕੇ ਬਹਿ ਜਾਂਦੇ ਨੇ, ਪਰ ਇਹ ਨਹੀਂ ਦੱਸਿਆ ਜਾਂਦਾ ਵੀ ਬੰਦ ਕਰਨ ਦਾ ਕਾਰਨ ਕੀ ਆ।
ਬਲਕਿ ਸਰਕਾਰ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਮੁਲਾਜ਼ਮ ਇਸ ਵਿਭਾਗ 'ਚ ਕੰਮ ਕਰਦਾ, ਉਹਦਾ ਸਰਕਾਰ ਦਾ ਕੋਈ ਰੋਲ ਨਹੀਂ ਗਾ ਐਡਾ, ਕਿਉਂਕਿ ਇਹ ਦੋਨੇ ਵਿਭਾਗ ਖੁਦ ਮੁਖਤਿਆਰ ਅਦਾਰੇ ਨੇ।
ਉਹਨਾਂ ਨੂੰ ਵੀ ਤਨਖਾਹ ਨਹੀਂ ਦਿੱਤੀ ਜਾ ਰਹੀ। ਅੱਜ 10 ਤਰੀਕ ਹੋ ਗਈ ਆ, ਹਾਲੇ ਤੱਕ ਬਜਟ ਜਿਹੜਾ ਹੈਗਾ ਰਿਲੀਜ਼ ਨਹੀਂ ਸੀ ਕੀਤਾ ਗਿਆ। ਸੋ ਹੁਣ ਬੰਦ ਦੀ ਕਾਲ ਦੇਣ ਤੋਂ ਬਾਅਦ ਜਿਹੜਾ ਬਜਟ ਆ ਉਹ ਰਿਲੀਜ਼ ਕੀਤਾ ਗਿਆ।
ਤੇ ਪੀਆਰਟੀਸੀ ਦਾ ਜਿਹੜਾ ਅੱਜ ਤਨਖਾਹਾਂ ਪਾਉਣ ਦਾ ਭਰੋਸਾ ਦਿੱਤਾ ਵਾ, ਸੋ ਜਿੱਤੋਂ ਅਸੀਂ ਲੋਕਾਂ ਦੀ ਖੱਜਲ ਖੁਆਰੀ ਨੂੰ ਮੁੱਖ ਰੱਖ ਕੇ ਬੱਸ ਸਟੈਂਡ ਬੰਦ ਕਰਨ ਦੀ ਕਾਲ ਜਿਹੜੀ ਵਾਪਸ ਲਈ ਆ, ਗੇਟ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਆ ਔਰ ਨਾਲ ਹੀ ਸਾਡੀਆਂ ਪਿਛਲੇ ਦਿਨੀ ਹੜਤਾਲ ਦੌਰਾਨ ਜਿਹੜੀਆਂ ਮੰਨੀਆਂ ਮੰਗਾਂ ਸੀਗੀਆਂ।
ਸਾਰੇ ਡਿਪੂਆਂ ਦੇ ਵਿੱਚ ਹੀ ਘੱਟੋ ਘੱਟ 10 ਤੋਂ 20 20 ਜਿਹੜੀਆਂ ਗੱਡੀਆਂ ਨੇ, 20 20 25 25 ਕਹਿ ਲਈਏ ਆਪਾਂ, ਤਾਂ ਤਕਰੀਬਨ ਖੜੀਆਂ ਰਹਿੰਦੀਆਂ ਨੇ ਛੋਟੇ ਛੋਟੇ ਕੰਮਾਂ ਤੇ ਵੀ। ਜਿਹੜੀ ਬੱਸ ਆ ਪਾਉਣ ਦਾ ਉਹ ਕੋਈ ਜਿਹੜਾ ਹੈਗਾ ਸੱਦਾ ਨਹੀਂ ਦਿੱਤਾ ਹਾਲੇ ਤੱਕ, ਮਤਲਬ ਪਾਉਣ ਦਾ ਕੋਈ ਵੀ ਚਾਰਾ ਨਹੀਂ ਸਰਕਾਰ ਨੇ ਅਪਣਾਇਆ। ਸੋ ਸਰਕਾਰ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਬੱਸਾਂ ਪਾ ਕੇ ਜਿਹੜੀ ਲੋਕਾਂ ਨੂੰ ਸਹੂਲਤਾਂ ਸਹੀ ਤਰੀਕੇ ਨਾਲ ਅਸੀਂ ਮੁਹੱਈਆ ਕਰਵਾ ਸਕੀਏ।
ਪੰਜਾਬ ਦੇ ਵਿੱਚ ਪੀਆਰਟੀਸੀ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਜਾਰੀ ਕੀਤੀ ਗਈ ਸੀ, ਪਰ ਉਸ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ ਵਾ। ਤੇ ਮੇਰੇ ਨਾਲ ਇਸ ਵਕਤ ਪੀਆਰਟੀਸੀ ਪਨਬੱਸ ਦੇ ਮੁਲਾਜ਼ਮ ਖੜੇ ਨੇ ਤੇ ਪ੍ਰਧਾਨ ਖੜੇ ਨੇ। ਪ੍ਰਧਾਨ ਸਾਹਿਬ, ਪਹਿਲੇ ਐਲਾਨ ਕਰ ਦਿੱਤਾ ਗਿਆ ਸੀਗਾ ਤੇ ਹੁਣ ਮੁਲਤਵੀ ਕਰ ਦਿੱਤੀ, ਕੀ ਕਾਰਨ ਕੀ ਹੋ ਗਿਆ? ਕਿਉਂਕਿ ਲਗਾਤਾਰ ਇਹੋ ਜਿਹੀ ਤੁਹਾਡੇ ਨਾਲ ਇਹੋ ਜਿਹੇ ਖੇਡੇ ਜਾ ਰਹੇ ਸਰਕਾਰ ਨਾਲ।
ਬਿਲਕੁਲ, ਅਸੀਂ ਲਗਭਗ 3 3.5 ਸਾਲ ਤੋਂ ਹੀ ਸਰਕਾਰ ਨੂੰ ਵੇਖ ਰਹੇ ਹਾਂ ਕਿ ਸਰਕਾਰ ਮੰਗਾਂ ਪੂਰੀਆਂ ਕਰਨ ਦੀ ਬਜਾਏ ਮੁਲਾਜ਼ਮਾਂ ਨਾਲ ਸ਼ੋਸ਼ਣ ਕਰਨ ਵੱਲ ਜ਼ਿਆਦਾ ਧਿਆਨ ਆ, ਕਿਉਂਕਿ ਹਰ ਵਾਰੀ ਦਾ ਕੰਮ ਹੋ ਗਿਆ ਕਿ ਤਨਖਾਹਾਂ ਜਿਹੜੀਆਂ ਵਾ ਉਹ ਇੱਕ ਇੱਕ ਮਹੀਨਾ ਲੇਟ ਪੈ ਰਹੀਆਂ ਨੇ। ਬਲਕਿ ਸਰਕਾਰ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਮੁਲਾਜ਼ਮ ਇਸ ਵਿਭਾਗ 'ਚ ਕੰਮ ਕਰਦਾ, ਉਹਦਾ ਸਰਕਾਰ ਦਾ ਕੋਈ ਰੋਲ ਨਹੀਂ ਗਾ ਐਡਾ, ਕਿਉਂਕਿ ਇਹ ਦੋਨੇ ਵਿਭਾਗ ਖੁਦ ਮੁਖਤਿਆਰ ਅਦਾਰੇ ਨੇ ਤੇ ਵਿਭਾਗਾਂ ਦੇ ਕੋਲ ਆਪਣੀ ਬਚਤ ਹੈਗੀ ਆ, ਵਿਭਾਗ ਸਮੇਂ ਸਿਰ ਤਨਖਾਹ ਜਿਹੜੀ ਜਾਰੀ ਕਰ ਸਕਦੇ ਆ। ਪਰ ਲਗਭਗ ਅੱਜ 10 ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਤਨਖਾਹਾਂ ਦਾ ਬਜਟ ਜਾਰੀ ਨਹੀਂ ਸੀ ਕੀਤਾ। ਜਦੋਂ ਅਸੀਂ ਵਿਰੋਧ ਧਰਨਾ ਜਿਹੜਾ ਰੋਸ ਰੱਖਿਆ ਤੇ ਜਿਹੜਾ ਬਜਟ ਰਿਲੀਜ਼ ਹੋਇਆ, ਜਿਹਦੇ ਚ ਪਨਬੱਸ ਦਾ ਬਜਟ ਰਿਲੀਜ਼ ਹੋਇਆ, ਤਨਖਾਹਾਂ ਕੱਲ ਤੱਕ ਉਮੀਦ ਆ ਪੈ ਜਾਣਗੀਆਂ। ਤੇ ਪੀਆਰਟੀਸੀ ਦਾ ਜਿਹੜਾ ਅੱਜ ਤਨਖਾਹਾਂ ਪਾਉਣ ਦਾ ਭਰੋਸਾ ਦਿੱਤਾ ਵਾ, ਸੋ ਜਿੱਤੋਂ ਅਸੀਂ ਲੋਕਾਂ ਦੀ ਖੱਜਲ ਖੁਆਰੀ ਨੂੰ ਮੁੱਖ ਰੱਖ ਕੇ ਬੱਸ ਸਟੈਂਡ ਬੰਦ ਕਰਨ ਦੀ ਕਾਲ ਜਿਹੜੀ ਵਾਪਸ ਲਈ ਆ, ਗੇਟ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਆ ਔਰ ਨਾਲ ਹੀ ਸਾਡੀਆਂ ਪਿਛਲੇ ਦਿਨੀ ਹੜਤਾਲ ਦੌਰਾਨ ਜਿਹੜੀਆਂ ਮੰਨੀਆਂ ਮੰਗਾਂ ਸੀਗੀਆਂ, ਉਹਨਾਂ ਨੂੰ ਲਾਗੂ ਕਰਨਾ ਸੀ ਸਮਾਂ ਬੰਦ ਦੇ ਵਿੱਚ। ਪਹਿਲਾਂ 15 ਦਿਨ ਦੀ ਗੱਲ ਹੋਈ ਸੀ, ਫਿਰ ਲਿਖਤੀ 3 ਹਫ਼ਤਿਆਂ ਦਾ ਭਾਵ 20 21 ਦਿਨ ਦਾ ਸਮਾਂ ਦੇ ਦਿੱਤਾ ਸੀਗਾ, ਪਰ ਅੱਜ ਮਹੀਨਾ ਹੋਣ ਦੇ ਬਾਵਜੂਦ ਅਜੇ ਤੱਕ ਉਹ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਹੀਂ ਕੀਤਾ ਗਿਆ। ਸੋ ਹੋ ਸਕਦਾ ਮਜਬੂਰਨ ਸਾਨੂੰ ਇਸ ਤੋਂ ਤਿੱਖੇ ਸੰਘਰਸ਼ ਵਾਲੇ ਪਾਸੇ ਜਾਣਾ।
ਅੱਛਾ, ਕਿਲੋਮੀਟਰ ਸਕੀਮ ਵੀ ਕਹੀ ਗਈ ਸੀਗੀ, ਉਹ ਹੁਣ ਤੱਕ ਰੱਦ ਹੋਈ ਹੈ ਕਿ ਨਹੀਂ ਹੋਈ ਸਰਕਾਰ ਵੱਲੋਂ? ਕਿੰਨੀਆਂ ਕੁ ਮੀਟਿੰਗਾਂ ਤੁਹਾਡੀਆਂ ਹੋ ਚੁੱਕੀਆਂ ਨੇ, ਹਾਲੇ ਤੱਕ ਹੱਲ ਕਿਉਂ ਨਹੀਂ ਨਿਕਲ ਪਾ ਰਿਹਾ?
ਵੇਖੋ, ਮੀਟਿੰਗਾਂ ਜਥੇਬੰਦੀ ਦਾ ਕੰਮ ਹੁੰਦਾ ਆਪਣੀਆਂ ਮੰਗਾਂ ਲੈ ਕੇ ਜਾਣੀਆਂ ਸਰਕਾਰ ਨਾਲ, ਉੱਚ ਅਧਿਕਾਰੀਆਂ ਨਾਲ। ਮਾਨਯੋਗ ਚੀਫ ਸੈਕਟਰੀ ਸਾਹਿਬ ਨਾਲ, ਮੰਤਰੀਆਂ ਨਾਲ ਔਰ ਮੁੱਖ ਮੰਤਰੀ ਸਾਹਿਬ ਨਾਲ ਪੈਨਲ ਮੀਟਿੰਗਾਂ ਹੋ ਗਈਆਂ, ਜਿਹਦੇ ਵਿੱਚ ਸਾਰੀਆਂ ਮੰਗਾਂ ਤੇ ਬੜੀ ਵਧੀਆ ਤਰੀਕੇ ਨਾਲ ਡਿਸਕਸ ਹੋ ਗਈ ਆ। ਪਰ ਕਿਤੇ ਨਾ ਕਿਤੇ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਨਾ ਕਰਨਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਨਾ ਕਰਨਾ, ਠੇਕੇਦਾਰਾਂ ਨੂੰ ਬਾਹਰ ਨਾ ਕੱਢਣਾ, ਇੱਥੋਂ ਲੱਗਦਾ ਵੀ ਸਰਕਾਰ ਦੀ ਮਨਸ਼ਾ ਨਹੀਂ ਗੀ ਇਹਨਾਂ ਵਿਭਾਗਾਂ ਨੂੰ ਚਲਾਉਣ ਦੀ, ਕਿਉਂਕਿ ਇੱਕ ਵੀ ਵਿਭਾਗ ਦੇ ਵਿੱਚ ਬੱਸ ਨਹੀਂ ਪਈ 3, 3.5 ਸਾਲਾਂ ਤੋਂ, ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ, ਜਿਹੜੀਆਂ ਤਨਖਾਹਾਂ ਮਿਲਦੀਆਂ ਉਹ ਵੀ ਸਮੇਂ ਤੇ ਨਹੀਂ ਦਿੱਤੀਆਂ ਜਾਂਦੀਆਂ। ਸੋ ਇਸ ਤੋਂ ਲੱਗਦਾ ਕਿ ਵਿਭਾਗਾਂ ਨੂੰ ਮੈਨੇਜਮੈਂਟ ਖਤਮ ਕਰਨ ਵਾਲੇ ਪਾਸੇ ਜਾ ਰਹੀ ਆ, ਜਿਸ ਦਾ ਸਾਡਾ ਰੋਸ ਆ। ਜੇਕਰ ਇਹ ਸਰਕਾਰ ਆਪਣੀਆਂ ਨੀਤੀਆਂ ਪਾਲਿਸੀਆਂ ਤੋਂ ਵਾਪਸ ਨਾ ਮੁੜੀ ਤੇ ਸਾਨੂੰ ਤਿੱਖੇ ਸੰਘਰਸ਼ਾਂ ਵਾਲੇ ਪਾਸੇ ਜਾਣਾ।
ਬਿਲਕੁਲ, ਸੁਖ ਜੀ ਦਾ ਰੁਖ ਕਰਾਂਗੇ। ਸੁਖ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪੀਆਰਟੀਸੀ ਪਨ ਬੱਸ ਮੁਲਾਜ਼ਮਾਂ ਦੇ ਤੇ ਇੱਥੇ ਜਿਹੜੇ ਪਨ ਬੱਸ ਦੇ, ਕਿਉਂਕਿ ਦੱਸਿਆ ਜਾਂਦਾ ਹੈ ਕਿ ਕਿੰਨੀ ਦੇਰ ਤੋਂ ਤਨਖਾਹਾਂ ਨਹੀਂ ਪਈਆਂ ਹੈਗੀਆਂ?
ਹਾਲਾਤ ਬਹੁਤ ਹੀ ਮਾੜੇ ਨੇ ਜੀ ਡਿਪਾਰਟਮੈਂਟ ਦੇ ਇਸ ਟਾਈਮ। ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਇਹ ਹੈ ਕਿ ਕੰਮ ਕਰਨ ਵਾਲਿਆਂ ਨੂੰ ਤਨਖਾਹ ਨਹੀਂ ਦਿੱਤੀ ਜਾ ਰਹੀ। ਮੁਲਾਜ਼ਮ ਜਿਹੜੇ ਕਮਾਈ ਕਰਕੇ ਲੈ ਕੇ ਆਉਂਦੇ ਆ, ਸਾਰੇ ਅਫਸਰ ਸਾਹਿਬਾਨਾਂ ਦੀਆਂ ਤਨਖਾਹਾਂ ਪੈਂਦੀਆਂ ਨੇ, ਉਹਨਾਂ ਨੂੰ ਵੀ ਤਨਖਾਹ ਨਹੀਂ ਦਿੱਤੀ ਜਾ ਰਹੀ। ਅੱਜ 10 ਤਰੀਕ ਹੋ ਗਈ ਆ, ਹਾਲੇ ਤੱਕ ਬਜਟ ਜਿਹੜਾ ਹੈਗਾ ਰਿਲੀਜ਼ ਨਹੀਂ ਸੀ ਕੀਤਾ ਗਿਆ। ਸੋ ਹੁਣ ਬੰਦ ਦੀ ਕਾਲ ਦੇਣ ਤੋਂ ਬਾਅਦ ਜਿਹੜਾ ਬਜਟ ਆ ਉਹ ਰਿਲੀਜ਼ ਕੀਤਾ ਗਿਆ। ਤੇ ਮਹਿਕਮੇ ਦੇ ਹਾਲਾਤ ਜਿਹੜੇ ਅੰਦਰਲੇ ਹਾਲਾਤ ਨੇ ਉਹ ਵੀ ਬੜੇ ਮਾੜੇ ਨੇ। ਗੱਡੀਆਂ ਦਾ ਸਮਾਨ ਨਹੀਂ ਆ ਰਿਹਾ, ਸਰਕਾਰ ਕੋਲ ਪੈਸੇ ਹੀ ਹੈ ਨਹੀਂ। ਸੋ ਗੱਡੀਆਂ ਥੋੜ੍ਹੇ ਥੋੜ੍ਹੇ ਕੰਮਾਂ ਤੋਂ ਅੰਦਰ ਖੜੀਆਂ ਰਹਿੰਦੀਆਂ, ਜਿਸ ਕਾਰਨ ਸਾਨੂੰ ਜਿਹੜਾ ਸਟਾਫ ਨੂੰ ਆ ਬਹੁਤ ਖੱਜਲ ਖੁਆਰੀ ਹੁੰਦੀ ਹੈ।
ਸਾਡੀ Ludhiana Live ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਉਹ ਜਾਣਨਾ ਚਾਹੁੰਦੇ ਨੇ ਕਿ ਕਿੰਨੇ ਕੁ ਬੱਸਾਂ ਖਰਾਬ ਖੜੀਆਂ ਨੇ ਤੇ ਕਿੰਨੇ ਕੁ ਬੱਸਾਂ ਨਹੀਂ ਚੱਲਦੀਆਂ ਨੇ ਤੇ ਕਿੰਨਾ ਕੁ ਬਜਟ ਚਾਹੀਦਾ ਵਾ, ਸੌਰੀ ਦਿੱਤਾ ਗਿਆ।
ਸਾਰੇ ਡਿਪੂਆਂ ਦੇ ਵਿੱਚ ਹੀ ਘੱਟੋ ਘੱਟ 10 ਤੋਂ 20 20 ਜਿਹੜੀਆਂ ਗੱਡੀਆਂ ਨੇ, 20 20 25 25 ਕਹਿ ਲਈਏ ਆਪਾਂ ਤਾਂ, ਤਕਰੀਬਨ ਖੜੀਆਂ ਰਹਿੰਦੀਆਂ ਨੇ ਛੋਟੇ ਛੋਟੇ ਕੰਮਾਂ ਤੋਂ, ਕਿਉਂਕਿ ਸਮਾਨ ਹੀ ਨਹੀਂ ਆ ਪਾਉਂਦਾ, ਜਿਸ ਕਾਰਨ ਜਿਹੜੀ ਹੈਗੀ ਆ ਉਹ ਦਿੱਕਤ ਸਾਰੀ ਲੋਕਾਂ ਨੂੰ ਝੱਲਣੀ ਪੈਂਦੀ ਹੈ, ਕਿਉਂਕਿ ਬੱਸਾਂ ਦੀ ਗਿਣਤੀ ਪਹਿਲਾਂ ਹੀ ਬਹੁਤ ਜ਼ਿਆਦਾ ਘੱਟ ਆ, ਜੋ ਕਿ ਅਸੀਂ ਸਰਕਾਰ ਤੋਂ ਪਹਿਲਾਂ ਪਿਛਲੇ ਸਮੇਂ 'ਚ ਵੀ ਮੰਗ ਕਰਦੇ ਹਾਂ ਵੀ ਜਿਹੜੀ ਬੱਸਾਂ ਦੀ ਗਿਣਤੀ ਆ ਉਹ ਕੀਤੀ ਜਾਵੇ। ਸੋ ਸਰਕਾਰ ਨੇ, ਬੜੀ ਸ਼ਰਮ ਦੀ ਗੱਲ ਆ ਵੀ ਸਰਕਾਰ ਨੇ ਹਲੇ ਤੱਕ ਇੱਕ ਵੀ ਜਿਹੜੀ ਬੱਸ ਆ ਪਾਉਣ ਦਾ ਉਹ ਕੋਈ ਜਿਹੜਾ ਹੈਗਾ ਸੱਦਾ ਨਹੀਂ ਦਿੱਤਾ ਹਲੇ ਤੱਕ, ਮਤਲਬ ਪਾਉਣ ਦਾ ਕੋਈ ਵੀ ਚਾਰਾ ਨਹੀਂ ਸਰਕਾਰ ਨੇ ਅਪਣਾਇਆ। ਸੋ ਸਰਕਾਰ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਬੱਸਾਂ ਪਾ ਕੇ ਜਿਹੜੀ ਲੋਕਾਂ ਨੂੰ ਸਹੂਲਤਾਂ ਸਹੀ ਤਰੀਕੇ ਨਾਲ ਅਸੀਂ ਮੁਹੱਈਆ ਕਰਵਾ ਸਕੀਏ। ਸਰਕਾਰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਬੱਸਾਂ ਦਾ ਪ੍ਰਬੰਧ ਕਰੇ।
ਹੁਣ ਰੈਲੀ ਕੱਢੀ ਜਾ ਰਹੀ ਹੈ ਕਿ ਧਰਨਾ ਪ੍ਰਦਰਸ਼ਨ ਜਾਰੀ ਹੈ?
2 ਘੰਟੇ ਦਾ ਬੰਦ ਦਾ ਪ੍ਰੋਗਰਾਮ ਸੀਗਾ ਜਥੇਬੰਦੀ ਵੱਲੋਂ ਤਨਖਾਹਾਂ ਨਾ ਪਾਉਣ ਦੇ ਰੋਸ ਵਜੋਂ, ਤੇ ਉਸ ਨੂੰ ਬਜਟ ਰਿਲੀਜ਼ ਹੋਣ ਤੋਂ ਬਾਅਦ ਜਿਹੜਾ ਉਸ ਨੂੰ ਤਬਦੀਲ ਕੀਤਾ ਗਿਆ ਗੇਟ ਰੈਲੀਆਂ ਦੇ ਤੌਰ ਤੇ। ਗੇਟ ਰੈਲੀਆਂ ਕਰਕੇ ਜਿਹੜਾ ਹੈਗਾ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਉਹ ਪੋਸਟਪੋਨ ਕੀਤਾ ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ, ਕਿਉਂਕਿ ਅਕਸਰ ਹੀ ਤੁਸੀਂ ਦੇਖਦੇ ਹੋ ਕਿ ਜੇ ਅਸੀਂ ਕੋਈ ਬੰਦ ਦਾ ਸੱਦਾ ਦਿੰਦੇ ਹਾਂ ਤਾਂ ਸਾਡੇ ਤੇ ਸਿੱਧਾ ਇਲਜ਼ਾਮ ਲਾਇਆ ਜਾਂਦਾ ਕਿ ਇਹ ਬੰਦ ਕਰਕੇ ਬਹਿ ਜਾਂਦੇ ਨੇ, ਪਰ ਇਹ ਨਹੀਂ ਦੱਸਿਆ ਜਾਂਦਾ ਵੀ ਬੰਦ ਕਰਨ ਦਾ ਕਾਰਨ ਕੀ ਆ।
ਹੁਣ ਸਾਡੀਆਂ ਤਨਖਾਹਾਂ ਵੀ ਨਹੀਂ ਰਿਲੀਜ਼ ਕਰਨਗੇ, ਫਿਰ ਅਸੀਂ ਕਰਾਂਗੇ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਰਹਿ ਜਾਂਦਾ। ਸੋ ਜਿਸ ਕਾਰਨ ਇਸ ਕਾਰਨ ਸਾਡਾ ਬਜਟ ਆ ਜਿਹੜਾ ਉਹ ਰਿਲੀਜ਼ ਹੋ ਚੁੱਕਿਆ, ਜਿਸ ਕਾਰਨ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਉਹ ਪੋਸਟਪੋਨ ਕੀਤਾ।
ਠੀਕ ਹੈ ਜੀ, ਬਿਲਕੁਲ। ਇਹ ਸਾਡੇ ਨਾਲ ਸੀਗੇ ਸੁਖੀ, ਜਿਹੜਾ ਕਿ ਪ੍ਰਧਾਨ ਨੇ ਪੀਆਰਟੀਸੀ ਪਨਬਸ ਦੇ ਜਥੇਬੰਦੀਆਂ ਦੇ ਵਿੱਚੋਂ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਫੰਡ ਜਿਹੜਾ ਕਿ ਰਿਲੀਜ਼ ਨਹੀਂ ਕੀਤਾ ਗਿਆ, ਹਾਲਾਂਕਿ ਗੇਟ ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਜਿਹੜਾ ਧਰਨਾ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀਗੀ ਉਹਨੂੰ ਹਾਲੇ ਪੋਸਟਪੋਨ ਕਰ ਦਿੱਤਾ ਗਿਆ ਵਾ। ਸਾਡੀ ਵਿਭਾਗ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਨੇ, ਗੱਲਬਾਤ ਹੋ ਰਹੀ ਹੈ ਤੇ ਆਉਣ ਵਾਲੇ ਸਮੇਂ ਦੇਖਣਾ ਹੈਗਾ ਕਿ ਇਹਨਾਂ ਤਨਖਾਹਾਂ ਜਿਹੜੀਆਂ ਨੇ, ਮੁੱਖ ਮੰਗਾਂ ਨੇ, ਮੰਨੀਆਂ ਜਾਣਗੀਆਂ ਕਿ ਮੰਨੀਆਂ ਜਾਣਗੀਆਂ। ਜੁੜੇ Ludhiana Live ਦੇ ਨਾਲ ਯੋਮ ਰਿਪੋਰਟ, ਧੰਨਵਾਦ।